ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਕੋਲ ਚਾਰ ਪੰਜ ਗਾਈਆਂ ਵਿਕਾਊ ਆ ਜੀ, ਠੀਕ ਹੈ ਜੀ। ਬਾਕੀ ਭਰਾ ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਬਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਰਾਜਵਿੰਦਰ ਸਿੰਘ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਨੰਬਰ ਭਰਾ ਆਪਣਾ?
ਨੜਿਨਵੇਂ ਇੱਕ ਛਪੰਜਾ ਬਿਆਲੀ ਨੌ ਸੌ ਤੇਰਾਂ।
ਠੀਕ ਹੈ ਜੀ। ਕਿੰਨੇ ਨਗ ਵਿਕਾਊ ਵੀਰੇ ਆਪਣੇ ਕੋਲ?
ਵੀਰੇ ਆਪਣੇ ਚਾਰ ਪੰਜ ਹੈਗੇ ਆ।
ਠੀਕ ਹੈ ਜੀ। ਹਾਂਜੀ ਬਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਸਭ ਤੋਂ।
ਆਹ ਵੈੜ ਆ, ਪਲੂਣੀ ਵੈੜ ਆ ਜੀ।
ਹਾਂਜੀ।
ਦੋ ਕੁ ਮਹੀਨੇ ਦੀ ਸੂਈ, ਬਾਹਲਾ ਲੰਬਾ ਸਮਾਂ ਨਹੀਂ ਹੋਇਆ।
ਠੀਕ ਹੈ ਜੀ।
ਲੇਵਲ ਲੂਵਲ ਵਧੀਆ ਬਣਾਉਂਦੀ ਆ।
ਹਾਂਜੀ।
ਚਾਰੇ ਥਣਾਂ ਦੀ ਜਮਾ ਓਕੇ ਆ।
ਠੀਕ ਹੈ ਜੀ।
ਦੁੱਧ ਹੈਗਾ ਦਸ ਕਿਲੋ, ਆਪਾਂ ਤੋਲ ਕੇ ਦਵਾਂਗੇ ਦੋ ਡੰਗ ਮਿਣ ਕੇ।
ਠੀਕ ਹੈ ਜੀ।
ਠੰਡੀ ਸੀਲ ਦੀ ਗਾਰੰਟੀ ਆ।
ਠੀਕ, ਬੱਚਾ?
ਬੱਚਾ ਉਹਦਾ ਹੈ ਨਹੀਂ ਜੀ, ਬੱਚਾ ਉਹਦੇ ਮਰਾ ਮਰਾ ਜੀ ਥੋੜਾ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਪੱਚੀ ਹਜ਼ਾਰ ਆ ਵੀਰੇ, ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਪੱਚੀ ਹਜ਼ਾਰ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੇ ਦੱਸੋ ਵੈੜ।
ਇਹ ਵਾਲਾ ਤੋਕੜ ਗਾਂ।
ਹਾਂਜੀ।
ਪੰਜ ਛੇ ਕਿਲੋ ਦੁੱਧ ਹੈਗਾ, ਥਣਾਂ ਥਣਾਂ ਦੀ ਸਾਫ ਆ।
ਠੀਕ ਹੈ ਜੀ।
ਪਸਮਾਸ ਨੂੰ ਜਮਾ ਓਕੇ ਕਰਦੀ ਆ।
ਹਾਂਜੀ। ਇਹਦਾ ਰੇਟ?
ਇਹਦਾ ਦਸ ਹਜ਼ਾਰ ਆ, ਇਹਦੇ ਨਾਲ ਬੱਚੀ ਆ ਨਾਲ ਹੀ ਆਈ ਸੀ, ਨਾਲ ਹੀ ਦੇ ਦਾਂਗੇ ਆਪਾਂ।
ਠੀਕ ਹੈ, ਦਸ ਹਜ਼ਾਰ ਰੁਪਏ ਆਹ ਨਾਲ ਬਸ।
ਹਾਂ, ਬੱਚੀ ਵੀ ਨਾਲ ਹੀ ਆਪਾਂ ਨੂੰ ਦਿੱਤੀ ਜਾਵੇ, ਇਹਦੇ ਨਾਲ ਹੀ ਦੇ ਦਾਂਗੇ।
ਠੀਕ ਹੈ। ਗੱਭਣ ਗੁੱਭਣ ਤਾਂ ਨਹੀਂ ਭਰਾ ਇਹ?
ਗੱਭਣ ਦਾ ਟੀਕਾ ਦਾ ਕੀ ਕਹਿੰਦਾ ਕੋਈ ਮਹੀਨਾ ਸਵਾ ਮਹੀਨਾ, ਆਪਾਂ ਦਾ ਨਾਂ ਹੀ ਨਹੀਂ ਲੈਣਾ ਵਿੱਚ।
ਠੀਕ ਹੈ, ਨਾਂ ਵਾਲਾ ਕੰਮ ਹੈ, ਠੀਕ।
ਹਾਂ, ਐਵੇਂ ਆਪਾਂ ਕਹਿੰਦੇ ਮਹੀਨਾ ਮਹੀਨਾ, ਉਹ ਕਹਿ ਦਿੰਦਾ ਅਗਲਾ ਭਰਾ ਵਾ।
ਠੀਕ ਹੈ ਜੀ। ਹਾਂਜੀ ਬਾਈ, ਤੀਜੀ ਵੈੜ ਦੱਸ।
ਟੀਕਾ ਸਾਰਿਆਂ ਦੀ ਭਰਿਆ। ਇਹ ਬਾਅਦ ਤਿੰਨ ਵੈੜ ਆ।
ਹਾਂਜੀ।
ਦੁੱਧ ਹੈਗਾ ਬਾਰਾਂ ਤੇਰਾਂ ਕਿਲੋ।
ਠੀਕ ਹੈ ਜੀ।
ਤੇ ਥੋੜੀ ਜਿਹੀ ਕਹਿੰਦੇ ਬਾਈ ਕਹਿੰਦਾ ਕੱਚੀ ਸੂਈ ਮਹੀਨੇ ਕੁ ਦੀ, ਕਹਿੰਦਾ ਤਿੰਨ ਥਣਾਂ ਚ ਚੌਵੀ ਪੱਚੀ ਲੀਟਰ ਦੁੱਧ ਪਾਉਂਦੀ ਸੀ।
ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਤਲਾ ਕੇ ਦੇਵਾਂਗੇ ਠੰਡੀ ਛੇ ਤਿੰਨ ਥਣ ਚੱਲਦੇ ਜਮਾਂ ਓਕੇ ਆ। ਤੇ ਉੱਤੇ ਵੀ ਧਾਰਾਂ ਹੀ ਆਉਂਦੀਆਂ, ਪਰ ਤਿਲ ਮੰਨ ਕੇ ਦੇਣੀ ਆ।
ਠੀਕ ਹੈ ਜੀ।
ਤੇ
ਕੀ ਰੇਟ ਆ ਭਰਾ ਇਹਦਾ?
ਇਹਦਾ ਪੱਚੀ ਹਜ਼ਾਰ ਦੁੱਧ ਵੀ ਇਹਦਾ ਵਿੱਚ ਆਪਾਂ ਦੋ ਡੰਗ ਚੋ ਕੇ ਲੈ ਜੀ ਠੰਡੀ ਸੀ।
ਇਹਦਾ ਪੱਚੀ ਹਜ਼ਾਰ।
ਹੂੰ।
ਠੀਕ ਹੈ ਜੀ।
ਹੁਣ ਆਪਾਂ ਮੀਂਹ ਕਣੀ ਦੇ ਕਰਕੇ ਤੋਰ ਗਏ ਨਹੀਂ, ਨਹੀਂ ਤਾਂ ਤੋਰ ਕੇ ਗਾਂ ਦੇ ਪੱਕਾ ਪੁੱਕਾ ਨਹੀਂ ਮੰਨਦੀਆਂ, ਘੋੜਿਆਂ ਵਾਂਗੂ ਤੁਰਦੀਆਂ ਸਾਰੀਆਂ ਬੜਾ।
ਠੀਕ ਹੈ। ਠੀਕ ਹੈ ਜੀ, ਠੀਕ।
ਵੀ ਇੱਕ ਪੱਕਾ ਜਿਹਾ ਮੰਨਦੀਆਂ ਹੁੰਦੀਆਂ।
ਹੈ। ਵੈੜ ਦੱਸੋ ਜਾਣਕਾਰੀ।
ਇਹ ਵੀ ਬੜਾ ਇਹਨੂੰ ਵੀ ਥੋੜਾ ਹੀ ਟਾਈਮ ਹੋਇਆ ਸੂਈ ਨੂੰ, ਪਸਮਾਸ ਵਧੀਆ ਅੱਠ ਕਿਲੋ ਦੁੱਧ, ਨੌ ਕਿਲੋ, ਅੱਠ ਦਾ ਆਪਾਂ ਲੀਟਰ ਹੀ ਲਵਾ ਦਾਂਗੇ ਇਹਨੂੰ।
ਠੀਕ ਹੈ ਜੀ।
ਪਸਮਾਸ ਵਧੀਆ ਕਰਦੀ ਆ, ਥੋੜਾ ਟਾਈਮ ਘੱਟ ਹੋਇਆ ਨਾ।
ਹਾਂਜੀ ਹਾਂਜੀ।
ਤੇ ਠੰਡੀ ਸੀਲ ਦੀ ਗਾਰੰਟੀ ਆ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਚੌਦਾਂ ਹਜ਼ਾਰ ਰੁਪਈਆ ਵੀਰੇ।
ਠੀਕ ਹੈ ਜੀ, ਚੌਦਾਂ ਹਜ਼ਾਰ।
ਦੁੱਧ ਦਾ ਪਾ ਕੇ ਕੋਈ ਐ ਦੋ ਰੰਗ ਚੋ ਕੇ ਲੈ ਜਾਂਦੇ ਤਸੱਲੀ ਕਰਕੇ ਭਾਵੇਂ ਆਪਣੇ ਘਰੋਂ।
ਠੀਕ ਹੈ ਜੀ।
ਠੰਡੀਆਂ ਸੀਲ ਦੀਆਂ ਗਾਰੰਟੀਆਂ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਚਾਰ ਨਗ ਆ, ਪਿੰਡ ਟੱਲੇਵਾਲ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਥੋੜਾ ਜਿਹਾ ਵਾਰਸ ਪਰ ਰਹੀ ਹੈ ਤਾਂ ਕਰਕੇ।
ਹਾਂ, ਤਾਂ ਨਹੀਂ ਆਪਾਂ ਦੋ ਕਰਕੇ ਦਿਖਾਈਆਂ, ਤੁਰਦੀਆਂ ਘੋੜਿਆਂ ਵਾਂਗੂ, ਕੋਈ ਐ ਨਹੀਂ ਵੀ ਪੱਕਾ ਮੰਨਦੀ ਆ ਕੋਈ।
ਤੋਰ ਕੇ ਦਿਖਾਈਆਂ, ਠੀਕ ਹੈ। ਠੀਕ ਹੈ ਜੀ। ਬਾਈ ਜੀ ਨੇ ਰੇਟ ਵੀ ਦੱਸਤੇ, ਬਾਈ ਦੇ ਰੇਟ ਵੀ ਜਮਾ ਜਾਇਜ਼ ਆ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਟੱਲੇਵਾਲ, ਠੀਕ ਹੈ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.